ਹਾਂਜੀ, ਕੀ ਹਾਲ ਚਾਲ ਹੈ ਜੀ? ਤੇ ਅੱਜ ਆਪਣੀ ਗਾਂ ਸੂੰਦੀ ਸੀਗੀ ਤੇ ਆਪਾਂ ਵੈਸੇ ਤਾਂ ਆਪਣੇ ਕੋਲੇ ਮੱਝਾਂ ਹੀ ਆ ਤੇ ਪਹਿਲੀ ਵਾਰੀ ਸਵਾਉਂਦੇ ਆ। ਕਹਿੰਦੇ ਆ ਵੀ ਗਾਂ ਸਵਾਉਣ ਦੇ ਵਿੱਚ ਥੋੜ੍ਹੀ ਜਿਹੀ ਔਖਾਈ ਹੁੰਦੀ ਆ। ਬੈਠ ਜਾਵੇ ਤਾਂ ਇਹ ਸੌਖੀ ਸੂ ਪਏ। ਦਾ ਜੀ ਬੱਚਾ ਭਾਰਾ, ਜਿਸ ਕਰਕੇ ਥੋੜ੍ਹਾ ਜਿਹਾ ਔਖੇ ਆ ਸੂਣ ਦੇ ਵਿੱਚ। ਕਮੈਂਟ ਜ਼ਰੂਰ ਕਰਿਓ ਜੋ।
ਆਪਣੇ ਘਰੇ ਅੱਜ ਇੱਕ ਨਵਾਂ ਜੀ ਆਉਣ ਡਿਆ, ਜੇ ਦੁੱਧ ਵੀ ਆ ਜਾਊਗਾ, ਕਿਉਂਕਿ ਦੋਨੇ ਪਸ਼ੂ ਸੂਣ ਵਾਲੇ ਸੀਗੇ। ਮੈਂ ਇਹ ਵੀ ਸੂਣ ਵਾਲੀ ਆ ਤੇ ਇਹ ਹੁਣ ਆਪਣੀ ਸੂ ਰਹੀ ਆ, ਕਿਉਂਕਿ ਦੁੱਧ ਆਪਦੇ ਘਰ ਹੋਵੇ ਤਾਂ ਬਹੁਤ ਸੌਖਾ ਹੁੰਦਾ, ਮੁੱਲ ਦਾ ਲੈਣਾ ਤਾਂ ਮਹਿੰਗਾ ਪੈ ਜਾਂਦਾ ਤੇ ਇੱਕ ਵਧੀਆ ਨਹੀਂ ਮਿਲਦਾ ਗਾ। ਘਰੋਂ ਤਾਂ ਕਿਸੇ ਘਰੋਂ ਲੈਣਾ ਤਾਂ ਦੁੱਧ ਚੰਗਾ ਮਿਲ ਜਾਂਦਾ, ਜੇ ਡੇਅਰੀ ਡੂਰੀ ਤੋਂ ਆਪਾਂ ਲੈਣਾ ਹੋਵੇ ਦੁੱਧ ਤੋਂ ਵਧੀਆ ਨਹੀਂ ਮਿਲਦਾ ਗਾ। ਤੇ ਜਿਹੜਾ ਘਰ ਦਾ ਦੁੱਧ ਹੁੰਦਾ, ਦੁੱਧ, ਦਹੀਂ, ਘਿਓ, ਮੱਖਣ ਵਧੀਆ ਮਿਲਦਾ। ਲੱਸੀ ਪੀਣ ਨੂੰ ਮਿਲ ਜਾਂਦੀ ਆ, ਦੁੱਧ ਪੀਣ ਨੂੰ ਵਧੀਆ ਵਾਧੂ ਹੋ ਜਾਂਦਾ। ਬਾਬੇ ਦੀ ਕਿਰਪਾ ਨਾਲ ਸੌਖੀ ਸੂ ਪਵੇ। ਵਧੀਆ।